ਜਗਜੀਤ ਸਿੰਘ ਡੱਲੇਵਾਲ ਵੱਲੋਂ ਖਨੌਰੀ ਬਾਰਡਰ ਦੇ ਉੱਤੇ ਭੁੱਖ ਹੜਤਾਲ ਦਾ ਐਲਾਨ ਕਰ ਦਿੱਤਾ ਗਿਆ ਸੀ ਤੇ ਹਾਲਾਂਕਿ ਪੁਲਿਸ ਵੱਲੋਂ ਡਿਟੇਨ ਕਰਕੇ ਲੁਧਿਆਣਾ ਦੇ ਡੀਐਮਸੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਸੀ, ਜਿਹਦੇ ਚੱਲਦੇ ਕਿਸਾਨਾਂ ਦਾ ਰੋਸ ਵਧਿਆ ਤੇ ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਦਾ ਵੱਡਾ ਇਕੱਠ ਹੋਣ ਲੱਗਿਆ ਤੇ ਦੂਜੇ ਪਾਸੇ ਕਿਸਾਨ ਹਸਪਤਾਲ ਜਾਣ ਲੱਗੇ। ਤੇ ਅੱਜ ਜਿਹੜਾ ਪੁਲਿਸ ਪ੍ਰਸ਼ਾਸਨ ਆ ਖਨੌਰੀ ਬਾਰਡਰ ਦੇ ਉੱਤੇ ਪਹੁੰਚਿਆ, ਉਹਨਾਂ ਕਿਸਾਨਾਂ ਨਾਲ ਗੱਲਬਾਤ ਕੀਤੀ ਤੇ ਸਹਿਮਤੀ ਬਣ ਗਈ ਵੀ ਡੱਲੇਵਾਲ ਸਾਹਿਬ ਮੋਰਚੇ ਦੇ ਵਿੱਚ ਆ ਰਹੇ ਨੇ।
ਪੁਲਿਸ ਨੇ, ਮੈਂ ਪਹਿਲਾਂ ਵੀ ਕਿਹਾ ਸੀ, ਕੁਝ ਅਧਿਕਾਰੀ ਹੁੰਦੇ ਆ ਜਿਹੜੇ ਮਾਮਲੇ ਨੂੰ ਸੁਲਝਾਉਣ ਦੇ ਵਿੱਚ ਬਹੁਤ ਜ਼ਿਆਦਾ ਨਿਪੁੰਨ ਹੁੰਦੇ ਆ। ਫੈਸਲਾ ਹੋ ਗਿਆ ਕਿ ਉਹਨਾਂ ਨੂੰ ਇੱਥੇ ਲਿਆਂਦਾ ਜਾਵੇਗਾ, ਜਿਹਦੇ ਤੋਂ ਕਿਸਾਨਾਂ 'ਚ ਕੁਝ ਸੰਤੁਸ਼ਟੀ ਆਈ ਹੈ। ਔਰ ਇਹ ਸਾਰਾ ਕੁਝ ਜੇ ਪਹਿਲਾਂ ਕਰ ਲਿਆ ਜਾਂਦਾ, ਸ਼ਾਇਦ ਇਹ ਨੌਬਤ ਨਾ ਆਉਂਦੀ। ਸਾਡੀ ਸਰਕਾਰ, ਪ੍ਰਸ਼ਾਸਨ, ਕੇਂਦਰ ਦੀ ਸਰਕਾਰ ਇਹਨਾਂ ਮਾਮਲਿਆਂ ਦੇ ਵਿੱਚ ਪਹਿਲ ਕਦਮੀ ਕਰੇ, ਗੱਲਬਾਤ ਕਰਾਏ, ਤਾਂ ਕਿ ਇਸ ਮਸਲੇ ਦਾ ਕੋਈ ਠੋਸ ਹੱਲ ਕੱਢਿਆ ਜਾ ਸਕੇ।
ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਕਿਹਾ ਗਿਆ ਕਿ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਗਲਤ ਪੋਸਟਾਂ ਸਾਂਝੀ ਕੀਤੀ ਜਾ ਰਹੀਆਂ ਨੇ ਤੇ ਗਲਤ ਅਕਾਊਂਟਾਂ ਦੇ ਉੱਤੇ।
ਇਤਰਾਜ਼ਯੋਗ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ। ਉਹ ਕਹਿੰਦੇ ਅਕਾਲ ਤਖਤ ਮਹਾਨ ਆ, ਸਿੱਖ ਪੰਥ ਦੀ ਸ਼ਾਨ ਹੈ, ਤੇ ਇਹ ਦੋਸ਼ ਤਾਂ ਦੂਜੇ ਸਭ ਤੋਂ ਵੱਧ ਸੁਖਬੀਰ ਸਿੰਘ ਬਾਦਲ ਤੇ ਲਾਉਂਦੇ। ਬਹੁਤ ਸਾਰੀਆਂ ਆਈਡੀਆਂ ਬਣਾਈਆਂ ਹੋਈਆਂ ਨੇ ਜਿਹਦੇ ਤੋਂ ਇਹ ਕੂੜ ਪ੍ਰਚਾਰ ਕਥਿਤ ਰੂਪ ਦੇ ਵਿੱਚ ਕੀਤਾ ਜਾ ਰਿਹਾ ਹੈ। ਉਹਦਾ ਜਵਾਬ ਦਿੰਦਿਆਂ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਸਿੱਖ ਪੰਥ ਦੀ ਮਹਾਨਤਾ ਹੈ ਸ੍ਰੀ ਅਕਾਲ ਤਖਤ ਸਾਹਿਬ, ਤੇ ਜਿਹੜੇ ਵੀ ਉਹਨਾਂ ਦੀ ਕਹਿੰਦੇ ਮੈਂ ਨਿਖੇਧੀ ਕਰਦਾ, ਨਿੰਦਾ ਕਰਦਾ।
ਭਾਈ ਅੰਮ੍ਰਿਤਪਾਲ ਸਿੰਘ ਜੋ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਤੇ ਹੁਣ High Court ਵੱਲੋਂ ਉਹਨਾਂ ਨੂੰ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ।
ਭਾਈ ਅੰਮ੍ਰਿਤਪਾਲ ਸਿੰਘ ਨੇ ਇਹਨਾਂ ਦੇ ਵਿਰੁੱਧ ਲਗਭਗ 24 ਉਮੀਦਵਾਰਾਂ ਨੇ ਚੋਣ ਲੜੀ ਸੀ। ਇੱਕ ਵਿਅਕਤੀ ਹੈਗਾ ਬਿਕਰਮਜੀਤ ਸਿੰਘ, ਇਹਨੇ ਪੰਜਾਬ ਤੇ ਹਰਿਆਣਾ ਉੱਚ ਅਦਾਲਤ 'ਚ ਖਡੂਰ ਸਾਹਿਬ ਲੋਕ ਸਭਾ ਤੋਂ, ਇਹ ਕਹਿੰਦੇ ਮੈਂ ਆਜ਼ਾਦ ਉਮੀਦਵਾਰ ਸੀ, ਇਹਨੇ ਪਟੀਸ਼ਨ ਪਾਤੀ ਹੈ। ਇਹਦੇ ਤੇ High Court ਦੇ ਵਿੱਚ ਇਹ ਸਾਰਿਆਂ ਨੂੰ ਨੋਟਿਸ ਜਾਰੀ ਹੋ ਗਿਆ, ਵਿੱਚੇ ਅੰਮ੍ਰਿਤਪਾਲ ਸਿੰਘ ਨੂੰ। ਇਹ ਕਿਹਾ ਗਿਆ ਕਿ ਡਿਬਰੂਗੜ੍ਹ ਜੇਲ੍ਹ ਤੇ ਜੇਲ੍ਹ ਸੁਪਰਡੈਂਟ ਰਾਹੀਂ ਅੰਮ੍ਰਿਤਪਾਲ ਸਿੰਘ ਨੂੰ ਨੋਟਿਸ ਜਾਰੀ ਕਰਨ ਦੇ ਹੁਕਮ ਦਿੱਤੇ ਨੇ।
ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਸਿੰਘ ਸਾਹਿਬਾਨਾਂ ਵੱਲੋਂ 2 ਦਸੰਬਰ ਨੂੰ ਫੈਸਲਾ ਕੀਤਾ ਜਾਣਾ। ਢਿੱਲੋਂ ਸਾਹਿਬ ਤੇ ਹਰਜਿੰਦਰ ਸਿੰਘ ਧਾਮੀ ਵੱਲੋਂ ਕਿਹਾ ਗਿਆ ਕਿ ਸਿੰਘ ਸਾਹਿਬਾਨਾਂ ਨੂੰ ਨਸੀਹਤ ਨਾ ਦਿੱਤੀ ਜਾਵੇ।
ਕਈ ਵਾਰ ਧਾਮੀ ਸਾਹਿਬ ਨਾ ਬੜੇ ਹਾਸੋਹੀਣੇ ਬਿਆਨ ਦੇ ਰਹੇ ਨੇ ਕਿ ਉਹਨਾਂ ਨੂੰ ਨਸੀਹਤ ਨਾ ਦਿੱਤੀ ਜਾਵੇ। ਅਸੀਂ ਸਾਰਿਆਂ ਨੂੰ ਹੀ ਕਹਿੰਦੇ ਹਾਂ ਕਿ ਸਿੰਘ ਸਾਹਿਬ ਆਪਣੇ ਵਿਵੇਕ ਦੇ ਵਿੱਚ ਪਰਪੱਕ ਨੇ, ਉਹ ਦੂਜੇ ਧੜੇ ਨੂੰ ਕਹਿੰਦੇ ਆ, ਕਈਆਂ ਨੇ ਉੱਥੋਂ ਕਹਿਤਾ ਕਿ ਜਿਹੜਾ ਫੈਸਲਾ ਕੀਤਾ ਜਾਵੇ ਇਕੱਲਾ ਧਾਰਮਿਕ ਨਹੀਂ, ਇਹਦੇ ਨਾਲ ਰਾਜਸੀ ਫੈਸਲਾ ਵੀ, ਸਜ਼ਾ ਵੀ ਜਿਹੜੀ ਹੋਣੀ ਚਾਹੀਦੀ ਹੈ। ਇਹ ਧਾਮੀ ਸਾਹਿਬ ਹੈ। ਪਰ ਧਾਮੀ ਸਾਹਿਬ ਨਾਲ ਨਾਲ ਜਿਹੜੇ ਤੁਹਾਡੇ ਤੇ ਇਲਜ਼ਾਮ ਲੱਗਦੇ ਆ ਕਿ ਤੁਸੀਂ ਤੇ ਅਕਾਲੀ ਦਲ ਦੇ ਪ੍ਰਧਾਨ, ਉਹ ਜਥੇਦਾਰ ਸਾਹਿਬ ਨੂੰ ਕੀ ਕਹਿੰਦੇ ਹੋ ਜਾ ਕੇ? ਮੰਨ ਲਿਆ ਇੱਕ ਮੀਟਿੰਗ ਹੋ ਗਈ, ਉਹਦੇ ਵਿੱਚ ਤੁਸੀਂ ਮਿਲ ਗਏ, ਜਿਹੜਾ ਚੌਥੇ ਦਿਨ ਜਾ ਵੜਦੇ ਹੋ ਜਥੇਦਾਰ ਸਾਹਿਬ ਕੋਲੇ।
ਵਿਨੇਸ਼ ਫੋਗਾਟ ਦੀ, ਜੋ ਕਿ ਇੱਕ ਚੋਣਾਂ ਜਿੱਤੇ ਸੀ ਕਾਂਗਰਸ ਵੱਲੋਂ ਹਰਿਆਣਾ ਦੇ ਵਿੱਚ, ਤੇ ਉਹਨਾਂ ਦੇ ਗੁੰਮਸ਼ੁਦਾ ਦੇ ਪੋਸਟਰ ਲੱਗੇ ਸੀ। ਉਹਨਾਂ ਨੇ ਪਲਟਵਾਰ ਕੀਤਾ, ਮੈਂ ਹਾਲੇ ਜਿੰਦਾ, ਮੈਂ ਹੈਗੀ ਆ, ਮੇਰੇ ਖਿਲਾਫ ਅਜਿਹੀਆਂ ਸਾਜ਼ਿਸ਼ਾਂ ਕੀਤੀ ਜਾ ਰਹੀਆਂ, ਮੈਨੂੰ ਵਿਧਾਇਕ ਬਣੇ ਨੂੰ ਵੀ ਕਿੰਨਾ ਕੁ ਟਾਈਮ ਹੋਇਆ ਹਾਲੇ?
ਬਹੁਤ ਥੋੜਾ ਸਮਾਂ ਹੋਇਆ, ਮੇਰੇ ਖਿਆਲ ਸਵਾ ਕੁ ਮਹੀਨੇ ਹੀ ਹੋਇਆ ਜਾਂ ਡੇਢ ਮਹੀਨਾ ਕਹਿ ਲਓ। ਇਸ ਤਰ੍ਹਾਂ ਦਾ ਕੰਮ ਕਰਦੇ ਹੋ, ਕਹਿੰਦੀ ਮੈਂ ਜੀਂਦ ਪਹੁੰਚੀ ਆ, ਇਹ ਕੁਝ ਨਹੀਂ। ਉਹ ਲੋਕ ਬੜੀ ਛੋਟੀ ਸੋਚ ਦੇ ਮਾਲਕ ਹੈ। ਮੈਂ ਕੋਈ 15 ਦਿਨ ਵਾਸਤੇ MLA ਨਹੀਂ ਚੁਣੀ ਗਈ। ਮੈਂ ਜੇ MLA ਚੁਣੀ ਗਈ ਹਾਂ ਤਾਂ ਉਹ 5 ਸਾਲਾਂ ਵਾਸਤੇ ਚੁਣੀ ਗਈ।
ਢਿੱਲੋਂ ਸਾਹਿਬ, ਸ਼ਿਲਪਾ ਸ਼ੈਟੀ ਦੇ 15 ਟਿਕਾਣਿਆਂ ਤੇ ਈਡੀ ਵੱਲੋਂ ਰੇਡ ਕੀਤੀ ਗਈ ਹੈ।
ਸ਼ਿਲਪਾ ਸ਼ੈਟੀ ਸਮੇਤ 15 ਥਾਵਾਂ ਦੇ ਉੱਤੇ ਵੱਖ-ਵੱਖ ਰਾਜਾਂ ਦੇ ਵਿੱਚ ਐਨਫੋਰਸਮੈਂਟ ਡਾਇਰੈਕਟੋਰੇਟ ਦੀਆਂ ਟੀਮਾਂ ਗਈਆਂ ਨੇ। ਸ਼ਿਲਪਾ ਸ਼ੈਟੀ ਦਾ ਇੱਕ ਘਰ ਹੈ ਜਿਹਦੇ ਤੇ ਇਹ ਰੇਡ ਹੋਈ ਹੈ। ਬਾਕੀ 14 ਥਾਵਾਂ ਤੇ ਹੋਰ ਆਗੂਆਂ ਅਧਿਕਾਰੀਆਂ ਦੇ ਘਰਾਂ ਦੇ ਉੱਤੇ ਈਡੀ ਦਾ ਛਾਪਾ ਹੋਇਆ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ, ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ Jaspal Singh Dhillon ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਜੀ।
ਸ਼ੁਕਰੀਆ ਜੀ, ਬਹੁਤ ਮਿਹਰਬਾਨੀ।
ਢਿੱਲੋਂ ਸਾਹਿਬ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਜਗਜੀਤ ਸਿੰਘ ਡੱਲੇਵਾਲ ਵੱਲੋਂ ਖਨੌਰੀ ਬਾਰਡਰ ਦੇ ਉੱਤੇ ਭੁੱਖ ਹੜਤਾਲ ਦਾ ਐਲਾਨ ਕਰ ਦਿੱਤਾ ਗਿਆ ਸੀ ਤੇ ਹਾਲਾਂਕਿ ਪੁਲਿਸ ਵੱਲੋਂ ਡਿਟੇਨ ਕਰਕੇ ਲੁਧਿਆਣਾ ਦੇ ਡੀਐਮਸੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਸੀ, ਜਿਹਦੇ ਚੱਲਦੇ ਕਿਸਾਨਾਂ ਦਾ ਰੋਸ ਵਧਿਆ ਤੇ ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਦਾ ਵੱਡਾ ਇਕੱਠ ਹੋਣ ਲੱਗਿਆ ਤੇ ਦੂਜੇ ਪਾਸੇ ਕਿਸਾਨ ਹਸਪਤਾਲ ਜਾਣ ਲੱਗੇ। ਤੇ ਅੱਜ ਜਿਹੜਾ ਪੁਲਿਸ ਪ੍ਰਸ਼ਾਸਨ ਆ ਖਨੌਰੀ ਬਾਰਡਰ ਦੇ ਉੱਤੇ ਪਹੁੰਚਿਆ, ਉਹਨਾਂ ਕਿਸਾਨਾਂ ਨਾਲ ਗੱਲਬਾਤ ਕੀਤੀ ਤੇ ਸਹਿਮਤੀ ਬਣ ਗਈ ਵੀ ਡੱਲੇਵਾਲ ਸਾਹਿਬ ਮੋਰਚੇ ਦੇ ਵਿੱਚ ਆ ਰਹੇ ਨੇ ਜੀ।
ਦੇਖੋ, ਮੇਰਾ ਖਿਆਲ ਜਿਹੜਾ ਇਹ ਪੁਲਿਸ ਨੇ, ਮੈਂ ਪਹਿਲਾਂ ਵੀ ਕਿਹਾ ਸੀ, ਕੁਝ ਅਧਿਕਾਰੀ ਹੁੰਦੇ ਆ ਜਿਹੜੇ ਮਾਮਲੇ ਨੂੰ ਸੁਲਝਾਉਣ ਦੇ ਵਿੱਚ ਬਹੁਤ ਜ਼ਿਆਦਾ ਨਿਪੁੰਨ ਹੁੰਦੇ ਆ। ਉਹਨਾਂ ਦੇ ਵਿੱਚੋਂ ਸਾਡੇ ਪਟਿਆਲਾ ਰੇਂਜ ਦੇ DIG ਸਰਦਾਰ ਮਨਦੀਪ ਸਿੰਘ ਸਿੱਧੂ ਇੱਕ ਨੇ।
2 ਦਿਨਾਂ ਤੋਂ ਕਿਸਾਨਾਂ ਨਾਲ ਰਾਬਤਾ ਚੱਲ ਰਿਹਾ ਸੀ। Mandeep Singh Sidhu, SSP Patiala Nanak Singh, doctor Nanak Singh, SSP Sangrur Shri Sartaj Singh Chahal ਤੇ ਨਾਲ ਸਿਵਲ ਪ੍ਰਸ਼ਾਸਨ ਸੀ। ਇਹਨਾਂ ਨੇ ਜਿਹੜੇ ਖਨੌਰੀ ਬਾਰਡਰ ਦੇ ਉੱਤੇ ਬੈਠੇ ਆ, ਕਿਉਂਕਿ ਉਹਨਾਂ ਦੀ ਥਾਂ ਦੇ ਉੱਤੇ ਸੁਖਜੀਤ ਸਿੰਘ ਹਿਰਦੇਵਿੰਡ ਉਹ ਭੁੱਖ ਹੜਤਾਲ ਤੇ ਬੈਠ ਗਏ ਆ। ਇਹਨਾਂ ਦੀ ਇੱਕੋ ਇੱਕ ਮੰਗ ਸੀ ਕਿ ਉਦੋਂ ਤੱਕ ਗੱਲਬਾਤ ਨਹੀਂ ਹੋਵੇਗੀ ਜਦੋਂ ਤੱਕ ਜਗਜੀਤ ਸਿੰਘ ਡੱਲੇਵਾਲ ਨੂੰ ਡੀਐਮਸੀ ਹਸਪਤਾਲ ਚੋਂ ਇੱਥੇ ਸਾਡੇ ਵਿੱਚ ਨਹੀਂ ਲਿਆਂਦਾ ਜਾਂਦਾ। 2 ਦਿਨਾਂ ਦੀ ਜਦੋਜਹਿਦ ਤੋਂ ਬਾਅਦ ਅੱਜ ਉਹਨਾਂ ਨੂੰ ਫਿਰ ਇੱਥੇ ਲੈ ਆਂਦਾ। ਕਹਿੰਦੇ ਆ ਕਿ ਅਸੀਂ ਲਿਆ ਰਹੇ ਹਾਂ, ਅਜੇ ਸ਼ਾਇਦ ਪਹੁੰਚੇ ਨਹੀਂ, ਪਹੁੰਚ ਜਾਣਗੇ। ਸੋ ਫੈਸਲਾ ਹੋ ਗਿਆ ਕਿ ਉਹਨਾਂ ਨੂੰ ਇੱਥੇ ਲਿਆਂਦਾ ਜਾਵੇਗਾ, ਜਿਹਦੇ ਤੋਂ ਕਿਸਾਨਾਂ 'ਚ ਕੁਝ ਸੰਤੁਸ਼ਟੀ ਆਈ ਹੈ। ਔਰ ਇਹ ਸਾਰਾ ਕੁਝ ਜੇ ਪਹਿਲਾਂ ਕਰ ਲਿਆ ਜਾਂਦਾ ਸ਼ਾਇਦ ਇਹ ਨੌਬਤ ਨਾ ਆਉਂਦੀ। ਹੁਣ ਵੀ ਸਾਡੀ ਸਰਕਾਰ, ਪ੍ਰਸ਼ਾਸਨ, ਕੇਂਦਰ ਦੀ ਸਰਕਾਰ ਇਹਨਾਂ ਮਾਮਲਿਆਂ ਦੇ ਵਿੱਚ ਪਹਿਲ ਕਦਮੀ ਕਰੇ, ਗੱਲਬਾਤ ਕਰਾਏ ਤਾਂ ਕਿ ਇਸ ਮਸਲੇ ਦਾ ਕੋਈ ਠੋਸ ਹੱਲ ਕੱਢਿਆ ਜਾ ਸਕੇ। ਸੋ ਇੱਕ ਖੁਸ਼ੀ ਵਾਲੀ ਗੱਲ ਹੈ ਕਿ ਉਹ ਮਾਹੌਲ ਨੂੰ ਹੋਰ ਵਿਗੜਨ ਤੋਂ ਪ੍ਰਸ਼ਾਸਨ ਨੇ ਬਚਾ ਲਿਆ। ਹੁਣ ਲੱਗਦੇ ਹੱਥ ਜਿਹੜੀ ਗੱਲਬਾਤ ਕਰਕੇ ਮਸਲੇ ਨੂੰ ਸਿਰੇ ਵੀ ਲਾ ਦਿੱਤਾ ਜਾਵੇ। ਇਹਦਾ ਵੀ ਪ੍ਰਬੰਧ ਕਰ ਲਓ ਕਿ 6 ਦਸੰਬਰ ਨੂੰ ਇਹਨਾਂ ਨੇ ਇੱਥੋਂ ਉੱਥੇ ਜਾਣਾ ਹੈ ਦਿੱਲੀ ਵੱਲ ਨੂੰ। ਇੱਧਰ ਕਹਿੰਦੇ 4 ਫੁੱਟ ਰਸਤਾ ਵੀ ਖੋਲ੍ਹਤਾ ਕਿ ਪੈਦਲ ਰਸਤਿਓਂ ਇਹ ਕਿਸਾਨ ਆਗੂ, ਇਹਨਾਂ ਦਾ ਜਥਾ ਉਹ ਦਿੱਲੀ ਤੱਕ ਪੈਦਲ ਜਾ ਸਕਦਾ ਹੈ। ਇਹ ਕਿਸਾਨ ਹੈ, ਮਿੱਟੀ ਨਾਲ ਮਿੱਟੀ ਹੁੰਦਾ, ਭਾਵੇਂ ਅੱਜ ਕੱਲ੍ਹ ਮੋਡਰੇਟ ਹੋ ਗਿਆ ਥੋੜ੍ਹਾ ਜਿਹਾ, ਪਰ ਇਹ ਚੀਜ਼ਾਂ ਇਹਨਾਂ ਵਾਸਤੇ ਕੁਝ ਨਹੀਂ। ਜੇ ਲੰਬਾ ਰਸਤਾ ਰਾਹੁਲ ਗਾਂਧੀ ਤੁਰ ਸਕਦਾ ਹੈ, ਜਿਹੜਾ ਏਸੀ ਚੋਂ ਬਾਹਰ ਨਹੀਂ ਨਿਕਲਦਾ, ਪਰ ਇਹ ਵੀ ਉਹਦੇ ਵਿੱਚ ਇਸ ਤਰ੍ਹਾਂ ਦਾ ਕੰਮ ਕਰ ਸਕਦੇ ਆ। ਮੇਰਾ ਖਿਆਲ ਹੈ ਕਿ ਪ੍ਰਧਾਨ ਮੰਤਰੀ ਸਾਹਿਬ ਨੂੰ, ਜਿਹੜੇ ਖੇਤੀਬਾੜੀ ਮੰਤਰੀ ਹੈ ਸ਼ਿਵਰਾਜ ਚੌਹਾਨ, ਉਹ ਕਾਫੀ ਤਜਰਬੇਕਾਰ ਨੇ, ਉਹਨਾਂ ਨੂੰ ਚਾਹੀਦਾ ਕਿ ਇਹਨਾਂ ਨਾਲ ਗੱਲਬਾਤ ਕਰਕੇ ਇਹਨਾਂ ਦੇ ਮਸਲੇ ਦਾ ਕੋਈ ਹੱਲ ਕੀਤਾ ਜਾਵੇ। ਜੀ
ਜੀ। ਸੋ ਦੂਜੇ ਪਾਸੇ ਗੱਲ ਕਰਨ ਢਿੱਲੋਂ ਸਾਹਿਬ, ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਕਿਹਾ ਗਿਆ ਕਿ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਗਲਤ ਪੋਸਟਾਂ ਸਾਂਝੀ ਕੀਤੀ ਜਾ ਰਹੀਆਂ ਨੇ ਤੇ ਗਲਤ ਅਕਾਊਂਟਾਂ ਦੇ ਉੱਤੇ ਜੀ।
ਦੇਖੋ, ਇਹ ਮਾਮਲਾ ਹੈਗਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਦਾ। ਇਹ ਕਹਿੰਦੇ ਆ ਕਿ ਕੁਝ ਜਾਲੀ ਅਕਾਊਂਟਾਂ ਤੇ ਜਾਲੀ ਆਈਡੀਆਂ ਬਣਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਪ੍ਰਤੀ ਇਤਰਾਜ਼ਯੋਗ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ।
ਉਹ ਕਹਿੰਦੇ ਅਕਾਲ ਤਖਤ ਮਹਾਨ ਆ, ਸਿੱਖ ਪੰਥ ਦੀ ਸ਼ਾਨ ਹੈ, ਤੇ ਇਹ ਦੋਸ਼ ਤਾਂ ਦੂਜੇ ਸਭ ਤੋਂ ਵੱਧ ਸੁਖਬੀਰ ਸਿੰਘ ਬਾਦਲ ਤੇ ਲਾਉਂਦੇ ਆ ਕਿ ਇਹਨਾਂ ਦੇ ਬਹੁਤ ਸਾਰੀਆਂ ਆਈਡੀਆਂ ਬਣਾਈਆਂ ਹੋਈਆਂ ਨੇ ਜਿਹਦੇ ਤੋਂ ਇਹ ਕੂੜ ਪ੍ਰਚਾਰ ਕਥਿਤ ਰੂਪ ਦੇ ਵਿੱਚ ਕੀਤਾ ਜਾ ਰਿਹਾ ਹੈ। ਉਹਦਾ ਜਵਾਬ ਦਿੰਦਿਆਂ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਸਿੱਖ ਪੰਥ ਦੀ ਮਹਾਨਤਾ ਹੈ ਸ਼੍ਰੀ ਅਕਾਲ ਤਖਤ ਸਾਹਿਬ, ਤੇ ਜਿਹੜੇ ਵੀ ਉਹਨਾਂ ਦੀ ਕਹਿੰਦੇ ਮੈਂ ਨਿਖੇਧੀ ਕਰਦਾ, ਨਿੰਦਾ ਕਰਦਾ।
ਜੀ। ਸੋ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਜੋ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਤੇ ਹੁਣ High Court ਵੱਲੋਂ ਉਹਨਾਂ ਨੂੰ ਨੋਟਿਸ ਜਾਰੀ ਕਰ ਦਿੱਤਾ ਗਿਆ ਜੀ।
ਅਸਲ ਦੇ ਵਿੱਚ ਇਹ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਨੇ, ਇਹਨਾਂ ਦੇ ਵਿਰੁੱਧ ਲਗਭਗ 24 ਉਮੀਦਵਾਰਾਂ ਨੇ ਚੋਣ ਲੜੀ ਸੀ। ਇੱਕ ਵਿਅਕਤੀ ਹੈਗਾ ਬਿਕਰਮਜੀਤ ਸਿੰਘ, ਇਹਨੇ ਪੰਜਾਬ ਤੇ ਹਰਿਆਣਾ ਉੱਚ ਅਦਾਲਤ 'ਚ ਖਡੂਰ ਸਾਹਿਬ ਲੋਕ ਸਭਾ ਤੋਂ, ਇਹ ਕਹਿੰਦੇ ਮੈਂ ਆਜ਼ਾਦ ਉਮੀਦਵਾਰ ਸੀ, ਇਹਨੇ ਪਟੀਸ਼ਨ ਪਾਤੀ ਹੈ। ਇਹਦੇ ਤੇ High Court ਦੇ ਵਿੱਚ ਇਹ ਸਾਰਿਆਂ ਨੂੰ ਨੋਟਿਸ ਜਾਰੀ ਹੋ ਗਿਆ, ਵਿੱਚੇ ਅੰਮ੍ਰਿਤਪਾਲ ਸਿੰਘ ਨੂੰ, ਕਿ ਤੁਸੀਂ ਆਓ ਆਪੋ ਆਪਣਾ ਸਪਸ਼ਟੀਕਰਨ ਦਿਓ। ਤੇ ਕਿਹਾ ਗਿਆ ਕਿ ਡਿਬਰੂਗੜ੍ਹ ਜੇਲ੍ਹ ਤੇ ਜੇਲ੍ਹ ਸੁਪਰਡੈਂਟ ਰਾਹੀਂ ਅੰਮ੍ਰਿਤਪਾਲ ਸਿੰਘ ਨੂੰ ਨੋਟਿਸ ਜਾਰੀ ਕਰਨ ਦੇ ਹੁਕਮ ਦਿੱਤੇ ਨੇ। ਉਹਨਾਂ ਨੂੰ ਇਹ ਤਾਂ ਪਤਾ ਨਹੀਂ ਹੁਣ ਉੱਥੋਂ ਵਿਅਕਤੀਗਤ ਤੌਰ ਤੇ ਲੈ ਕੇ ਆਉਣਗੇ ਜਾਂ ਅਦਾਲਤ ਇਹ ਹੁਕਮ ਦੇ ਦਿੰਦੀ ਹੈ ਕਿ ਇਹਨਾਂ ਨੂੰ ਜਿਹੜਾ ਵੀਡੀਓ ਕਾਨਫਰੰਸ ਰਾਹੀਂ ਜਿਹੜਾ ਹੈਗਾ ਉਹ ਨਾਲ ਜੋੜਿਆ ਜਾਵੇ। ਅਗਲੀ ਤਰੀਕ ਤੋਂ ਪਹਿਲਾਂ ਪਹਿਲਾਂ ਉਹਨਾਂ ਨੇ ਸਾਰਿਆਂ ਨੂੰ ਪਹਿਲਾਂ ਨੋਟਿਸ ਦਿੱਤਾ। ਨੋਟਿਸ ਦੇ ਕੇ ਸਾਰੇ ਆਪੋ ਆਪਣਾ ਜਵਾਬ ਦਾਅਵਾ ਦਾਇਰ ਕਰਨਗੇ, ਅੰਮ੍ਰਿਤਪਾਲ ਸਿੰਘ ਦੇ ਵਕੀਲ ਵੀ ਜਵਾਬ ਦਾਇਰਾ ਕਰਨਗੇ। ਅੱਗੇ ਅਦਾਲਤ ਕੀ ਕਹਿੰਦੀ ਹੈ ਇਹ ਮੌਕਾ ਦੱਸੇਗਾ।
ਜੀ। ਸੋ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਸਿੰਘ ਸਾਹਿਬਾਨਾਂ ਵੱਲੋਂ 2 ਦਸੰਬਰ ਨੂੰ ਫੈਸਲਾ ਕੀਤਾ ਜਾਣਾ ਢਿੱਲੋਂ ਸਾਹਿਬ, ਤੇ ਹਰਜਿੰਦਰ ਸਿੰਘ ਧਾਮੀ ਵੱਲੋਂ ਕਿਹਾ ਗਿਆ ਕਿ ਸਿੰਘ ਸਾਹਿਬਾਨਾਂ ਨੂੰ ਨਸੀਹਤ ਨਾ ਦਿੱਤੀ ਜਾਵੇ ਜੀ।
ਕਈ ਵਾਰ ਧਾਮੀ ਸਾਹਿਬ ਨਾ ਬੜੇ ਹਾਸੋਹੀਣੇ ਬਿਆਨ ਦੇ ਰਹੇ ਨੇ ਕਿ ਉਹਨਾਂ ਨੂੰ ਨਸੀਹਤ ਨਾ ਦਿੱਤੀ ਜਾਵੇ। ਅਸੀਂ ਸਾਰਿਆਂ ਨੂੰ ਹੀ ਕਹਿੰਦੇ ਹਾਂ ਕਿ ਸਿੰਘ ਸਾਹਿਬ ਆਪਣੇ ਵਿਵੇਕ ਦੇ ਵਿੱਚ ਪਰਪੱਕ ਨੇ, ਫੈਸਲਾ ਉਹਨਾਂ ਨੇ ਕਰਨਾ, ਕੋਈ ਨਸੀਹਤ ਵਗੈਰਾ ਜੇ ਦਿੰਦਾ ਤਾਂ ਮੇਰਾ ਖਿਆਲ ਉਹ ਠੀਕ ਨਹੀਂ। ਉਹ ਦੂਜੇ ਧੜੇ ਨੂੰ ਕਹਿੰਦੇ ਆ, ਕਈਆਂ ਨੇ ਉੱਥੋਂ ਕਹਿਤਾ ਕਿ ਜਿਹੜਾ ਫੈਸਲਾ ਕੀਤਾ ਜਾਵੇ ਇਕੱਲਾ ਧਾਰਮਿਕ ਨਹੀਂ, ਇਹਦੇ ਨਾਲ ਰਾਜਸੀ ਫੈਸਲਾ ਵੀ, ਸਜ਼ਾ ਵੀ ਜਿਹੜੀ ਇਹ ਹੋਣੀ ਚਾਹੀਦੀ ਹੈ। ਇਹ ਧਾਮੀ ਸਾਹਿਬ ਹੈ। ਪਰ ਧਾਮੀ ਸਾਹਿਬ ਨਾਲ ਨਾਲ ਜਿਹੜੇ ਤੁਹਾਡੇ ਤੇ ਇਲਜ਼ਾਮ ਲੱਗਦੇ ਆ ਕਿ ਤੁਸੀਂ ਤੇ ਅਕਾਲੀ ਦਲ ਦੇ ਪ੍ਰਧਾਨ, ਉਹ ਜਥੇਦਾਰ ਸਾਹਿਬ ਨੂੰ ਕੀ ਕਹਿੰਦੇ ਹੋ ਜਾ ਕੇ? ਮੰਨ ਲਿਆ ਇੱਕ ਮੀਟਿੰਗ ਹੋ ਗਈ, ਉਹਦੇ ਵਿੱਚ ਤੁਸੀਂ ਮਿਲ ਗਏ, ਜਾਂ ਚੌਥੇ ਦਿਨ ਜਾ ਵੜਦੇ ਹੋ ਜਥੇਦਾਰ ਸਾਹਿਬ ਕੋਲੇ, ਉਹ ਕਿਸ ਕਾਰਨ ਕਰਕੇ ਜਾਂਦੇ ਹੋ, ਇਹ ਵੀ ਇੱਕ ਵਿਸ਼ਾ ਹੈ। ਤੁਸੀਂ ਜਿਹੜਾ ਕਿਹਾ, ਮੈਂ ਤੁਹਾਡੀ ਗੱਲ ਨਾਲ ਇਸ ਗੱਲ ਤੇ ਸਹਿਮਤ ਹਾਂ ਕਿ ਜਥੇਦਾਰ ਸਾਹਿਬ ਨੂੰ ਕਿਸੇ ਵੱਲੋਂ ਵੀ, ਭਾਵੇਂ ਤੁਸੀਂ ਹੋ ਜਾਂ ਕੋਈ ਹੋਰ ਹੈ, ਕੋਈ ਨਸੀਹਤ ਨਹੀਂ ਦੇਣੀ ਚਾਹੀਦੀ। ਜਥੇਦਾਰ ਸਾਹਿਬ ਆਪਣਾ ਫੈਸਲਾ ਕਰਨ ਦੇ ਸਮਰੱਥ ਨੇ ਔਰ 2 ਤਰੀਕ ਨੂੰ ਉਹਨਾਂ ਨੇ ਫੈਸਲਾ ਕਰਨਾ ਹੈ। ਇੱਕ ਚੀਜ਼ ਉਹਨਾਂ ਨੂੰ ਬਿਲਕੁਲ ਸਪਸ਼ਟ ਹੈ ਕਿ ਫੈਸਲਾ ਅਜਿਹਾ ਹੋਵੇ ਜਿਹਤੇ ਕੋਈ ਸਵਾਲ ਨਾ ਉੱਠੇ। ਅਸੀਂ ਉਦੋਂ ਪਹਿਲਾਂ ਕੋਈ ਟਿੱਪਣੀ ਨਹੀਂ ਕਰਦੇ ਤੇ ਜਥੇਦਾਰ ਸਾਹਿਬ ਆਪ ਸਿਆਣੇ ਹੈ। ਤੇ ਇਸ ਵੇਲੇ ਇਹ ਮਸਲਾ ਬਹੁਤ ਸੌਖਾ ਨਹੀਂ ਰਹਿ ਗਿਆ, ਬਹੁਤ ਵੱਡਾ ਹੈ। ਜਥੇਦਾਰ ਸਾਹਿਬ ਨੇ ਮਿਲ ਕੇ ਇਹਦੇ 'ਚ ਕਿਹੜੀ ਕਦਮ ਚੱਕਣਾ ਹੈ ਤੇ ਸਾਰੇ ਇਹ ਗੱਲ ਦੇ ਵੀ ਧਾਰਨੀ ਹੈ ਕਿ ਜੇ ਫੈਸਲਾ ਸੰਗਤ ਦੀ ਜਿਹੜੀ ਸੋਚ ਹੈ, ਸੰਗਤ ਦੀ ਰਾਏ ਮੁਤਾਬਕ ਹੋਵੇ। ਔਰ ਪਤਾ ਨਹੀਂ ਹੁਣ ਕੀ ਹੁੰਦਾ ਕੀ ਨਹੀਂ ਹੁੰਦਾ ਤਾਂ ਜਥੇਦਾਰ ਸਾਹਿਬ ਜਾਣਦੇ ਹੋਣਗੇ, ਪਰ ਆਮ ਸੰਗਤ ਦੀ ਰਾਏ ਆ ਕਿ ਫੈਸਲਾ ਉਹ ਹੋਵੇ ਜਿਹੜਾ ਸਰਬ ਪ੍ਰਵਾਨਿਤ ਹੋਵੇ।
ਜੀ ਟੋਟਲ ਸਾਹਿਬ, ਦੂਜੇ ਪਾਸੇ ਗੱਲ ਕਰਾਂਗੇ, ਪੰਜਾਬ ਸਰਕਾਰ ਵੱਲੋਂ ਡਿਪੂ ਹੋਲਡਰਾਂ ਦੇ ਹੱਕ ਦੇ ਵਿੱਚ ਇੱਕ ਵੱਡਾ ਫੈਸਲਾ ਸੁਣਾਇਆ ਗਿਆ। ਉਹਨਾਂ ਦੇ ਜਿਹੜੇ ਭਾਅ ਨੇ ਕੁਇੰਟਲ ਦੇ ਹਿਸਾਬ ਨਾਲ ਵਧਾ ਦਿੱਤੇ ਗਏ ਨੇ। ਪਹਿਲਾਂ 50 ਰੁਪਏ ਕੁਇੰਟਲ ਦਿੱਤੇ ਜਾਂਦੇ ਸੀ, ਹੁਣ 90 ਰੁਪਏ ਕੁਇੰਟਲ ਕਰ ਦਿੱਤਾ ਗਿਆ ਜੀ ਭਾਅ।
ਬਹੁਤ ਪੁਰਾਣੀ ਮੰਗ ਹੈ ਡਿਪੂ ਧਾਰਕਾਂ ਦੀ।
ਜੀ।
ਕਾਫੀ ਲੰਬੇ ਸਮੇਂ ਤੋਂ ਇਹਨਾਂ ਦੇ ਕਮਿਸ਼ਨ ਦੇ ਵਿੱਚ ਵਾਧਾ ਨਹੀਂ ਹੋਇਆ। ਕਹਿੰਦੇ ਆ ਕਿ ਇਸ ਤੋਂ ਪਹਿਲਾਂ 2016 ਚ ਵਾਧਾ ਕੀਤਾ ਸੀ, ਉਸ ਸਮੇਂ 10 ਰੁਪਏ ਦਾ ਵਾਧਾ ਕੀਤਾ ਸੀ, ਹੁਣ ਸਿੱਧਾ 40 ਰੁਪਏ ਦਾ ਵਾਧਾ ਕਰਤਾ, ਕਿਉਂਕਿ 50 ਤੋਂ ਸਿੱਧਾ ਸਿੱਧਾ 90 ਰੁਪਏ ਕਰਤਾ। 14,400 ਡਿਪੂ ਹੈ। ਇਹਨਾਂ ਦੇ ਮੰਤਰੀ ਨੇ ਲਾਲ ਚੰਦ ਕਟਾਰੂਚੱਕ। ਸੂਬੇ ਵਿੱਚ 9792 ਨਵੇਂ ਡਿਪੂ ਵੀ ਖੋਲ੍ਹੇ ਜਾਣਗੇ, ਜਿਹਦੇ ਲਈ 5 ਦਸੰਬਰ ਤੱਕ ਅਰਜ਼ੀਆਂ ਮੰਗ ਲਈਆਂ ਨੇ। ਔਰ ਹੁਣ ਜਦੋਂ ਇਹ ਨਵੇਂ ਵਿੱਚ ਐਡ ਹੋ ਗਏ 9792, ਇਹ ਕੁੱਲ ਗਿਣਤੀ 24,200 ਹੋ ਜਾਏਗੀ ਨਾ। 24 ਰਾਸ਼ਨ ਦੇ ਰੂਪ ਵਿੱਚ 24,200 ਰੁਪਏ ਦਾ ਲਾਭ ਮਿਲਦਾ ਹੈ। ਉਹਨਾਂ ਨੂੰ 43,200 ਰੁਪਏ ਸਾਲਾਨਾ ਦਾ ਲਾਭ ਮਿਲੇਗਾ। ਸੋ ਇਹ ਵਾਧਾ ਵਾਹਵਾ ਲੰਬੇ ਸਮੇਂ ਤੋਂ ਲਟਕਿਆ ਹੋਇਆ ਸੀ। ਮੇਰਾ ਖਿਆਲ ਪੰਜਾਬ ਦੀ ਸੂਬਾ ਸਰਕਾਰ, ਭਗਵੰਤ ਮਾਨ ਦੀ ਸਰਕਾਰ ਨੇ ਇਹ ਫੈਸਲਾ ਲੈ ਕੇ ਘੱਟੋ ਘੱਟ ਡਿਪੂ ਹੋਲਡਰ, ਜਿਹੜੇ ਡਿਪੂ ਧਾਰਕ ਨੇ, ਉਹ ਤਾਂ ਖੁਸ਼ ਕਰ ਲਏ
ਜੀ। ਸੋ ਢਿੱਲੋਂ ਸਾਹਿਬ, ਦੂਜੇ ਪਾਸੇ ਗੱਲ ਕਰਦੇ ਹਾਂ ਵਿਨੇਸ਼ ਫੋਗਾਟ ਦੀ, ਜੋ ਕਿ ਇੱਕ ਚੋਣਾਂ ਜਿੱਤੇ ਸੀ ਕਾਂਗਰਸ ਵੱਲੋਂ ਹਰਿਆਣੇ ਦੇ ਵਿੱਚ ਤੇ ਉਹਨਾਂ ਦੇ ਗੁੰਮਸ਼ੁਦਾ ਦੇ ਪੋਸਟਰ ਲੱਗੇ ਸੀ। ਉਹਨਾਂ ਨੇ ਪਲਟਵਾਰ ਕੀਤਾ, ਮੈਂ ਹਾਲੇ ਜਿੰਦਾ, ਮੈਂ ਹੈਗੀ ਹਾਂ, ਮੇਰੇ ਖਿਲਾਫ ਅਜਿਹੀਆਂ ਸਾਜ਼ਿਸ਼ਾਂ ਕੀਤੀ ਜਾ ਰਹੀਆਂ, ਮੈਨੂੰ ਵਿਧਾਇਕ ਬਣੇ ਨੂੰ ਵੀ ਕਿੰਨਾ ਕੁ ਟਾਈਮ ਹੋਇਆ ਹਾਲੇ ਜੀ?
ਬਹੁਤ ਥੋੜਾ ਸਮਾਂ ਹੋਇਆ, ਮੇਰੇ ਖਿਆਲ ਸਵਾ ਕੁ ਮਹੀਨੇ ਹੀ ਹੋਇਆ ਜਾਂ ਡੇਢ ਮਹੀਨਾ ਕਹਿ ਲਓ।
ਉਹਨਾਂ ਨੇ ਕਿਹਾ ਜਿਹੜੇ ਲੋਕ ਇਸ ਤਰ੍ਹਾਂ ਦਾ ਕੰਮ ਕਰਦੇ, ਉਹ ਕਹਿੰਦੀ ਮੈਂ ਜੀਂਦ ਪਹੁੰਚੀ ਹਾਂ, ਇਹ ਕੁਝ ਨਹੀਂ, ਉਹ ਲੋਕ ਬੜੀ ਛੋਟੀ ਸੋਚ ਦੇ ਮਾਲਕ ਹੈ। ਮੈਂ ਕੋਈ 15 ਦਿਨ ਵਾਸਤੇ MLA ਨਹੀਂ ਚੁਣੀ ਗਈ, ਮੈਂ ਜੇ MLA ਚੁਣੀ ਗਈ ਹਾਂ ਤਾਂ ਉਹ 5 ਸਾਲਾਂ ਵਾਸਤੇ ਚੁਣੀ ਗਈ ਹਾਂ। ਉਹ ਕਹਿੰਦੇ ਕਿ ਇਹ ਮੇਰੀ ਅਦਾਲਤ ਨਹੀਂ, ਸਾਡੇ ਲੋਕ ਨੇ, ਪਤੀ ਅਤੇ ਭਰਾ ਇਹਨਾਂ ਨੂੰ ਸੰਭਾਲ ਰਹੇ ਨੇ। ਹੋ ਸਕਦਾ ਉਹ ਕਿਤੇ ਖਿਡਾਰੀ ਨੇ, ਰੁਝੇਵੇਂ 'ਚ ਗਏ ਹੋਣ। ਸਾਡੇ ਪਰਿਵਾਰ ਦਾ ਕੋਈ ਨਾ ਕੋਈ ਜੀ ਜਿਹੜਾ ਘਰ ਮਿਲਣ ਆਉਂਦਾ ਉਹਨੂੰ ਮਿਲਦਾ ਹੈ, ਔਰ ਮੈਂ ਆਪਣੇ ਵੱਲੋਂ ਵੀ ਪੂਰਾ ਯਤਨ ਕਰ ਰਹੀ ਹਾਂ। ਉਹ ਕਹਿੰਦੇ ਕਿ ਕੋਈ ਵੀ ਆਵੇ, ਸਾਡੇ ਪਰਿਵਾਰ ਦਾ ਕੋਈ ਨਾ ਕੋਈ ਜੀ ਉਹਨਾਂ ਨੂੰ ਮਿਲਦੇ ਨੇ। ਸੋ ਉਹ ਕਹਿੰਦੇ ਵੀ ਜਿਨ੍ਹਾਂ ਨੇ ਪੋਸਟਰ ਲਾਏ ਨੇ, ਇਹ ਇੱਕ ਕਿਸਮ ਦੀ ਘਟੀਆ ਰਾਜਨੀਤੀ ਦਾ ਜਿਹੜਾ ਮੁਜ਼ਾਹਰਾ ਕਰ ਰਹੇ ਨੇ। ਤੇ ਫਿਰ ਮੈਂ ਇੱਕ ਔਰਤ ਵੀ ਹਾਂ। ਚਲੋ ਖੈਰ, ਉਹਨਾਂ ਨੇ ਇਹ ਮਾਮਲੇ ਦੇ ਵਿੱਚ ਆਪਣੀ ਸਪਸ਼ਟੀਕਰਨ ਦਿੱਤਾ।
ਜੀ। ਸੋ ਢਿੱਲੋਂ ਸਾਹਿਬ, ਗੇਜਾ ਰਾਮ ਵਾਲਮੀਕੀ ਵੱਲੋਂ ਕਿਹਾ ਗਿਆ ਕਿ ਮੰਤਰੀ ਅਮਨ ਅਰੋੜਾ ਵੱਲੋਂ ਵਾਲਮੀਕੀ ਭਾਈਚਾਰੇ ਦਾ ਠੇਸ ਪਹੁੰਚਾਇਆ ਇਹਨਾਂ ਨੂੰ।
2 ਦਿਨ ਪਹਿਲਾਂ ਇੱਕ ਲੋਕਾਂ ਦਾ ਧੰਨਵਾਦ ਯਾਤਰਾ ਲੈ ਕੇ ਅਮਨ ਅਰੋੜਾ ਸਾਹਿਬ ਇੱਥੋਂ ਅੰਮ੍ਰਿਤਸਰ ਤੱਕ ਗਏ ਸੀ। ਗੇਜਾ ਰਾਮ ਵਾਲਮੀਕੀ ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਨੇ ਭਗਵਾਨ ਵਾਲਮੀਕ ਤੀਰਥ ਧਰਮ ਨੂੰ ਤੇ ਆਸਥਾ ਨੂੰ ਠੇਸ ਪਹੁੰਚਾਈ ਹੈ। ਉਹ 12 ਵਜੇ ਵਾਲਮੀਕ ਦਰਬਾਰ ਦੇ ਅੰਦਰ ਰਾਤ ਨੂੰ ਆਪਣੀ ਪਾਰਟੀ ਪ੍ਰਧਾਨ ਅਮਨ ਅਰੋੜਾ ਨਾਲ ਗਏ ਤੇ ਉਹਨਾਂ ਨੇ ਪੰਜਾਬ ਦਾ ਪ੍ਰਧਾਨ ਬਣਨ ਤੇ ਭਾਸ਼ਣ ਦਿੱਤਾ, ਜੋ ਵਾਲਮੀਕ ਸਮਾਜ ਦੀਆਂ ਭਾਵਨਾਵਾਂ ਨਾਲ ਕਥਿਤ ਰੂਪ ਦੇ ਵਿੱਚ ਖਿਲਵਾੜ ਹੈ। ਉਹ ਕਹਿੰਦੇ ਕਿ ਜਦੋਂ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੁਰਗਿਆਣਾ ਮੰਦਿਰ ਆਏ ਸੀ, ਉਹਨਾਂ ਨੇ ਗੇਟ ਖੋਲ੍ਹ ਕੇ ਇੰਤਜ਼ਾਰ ਕੀਤਾ ਸੀ। ਕੀ ਤੁਸੀਂ ਹੁਣ ਮੋਦੀ ਜੀ ਤੋਂ ਹੀ ਵੱਡੇ ਹੋ ਗਏ?
ਜੇ ਪ੍ਰਧਾਨ ਮੰਤਰੀ ਇੰਤਜ਼ਾਰ ਕਰ ਸਕਦੇ ਨੇ ਤਾਂ ਤੁਸੀਂ ਕਿਉਂ ਨਹੀਂ? ਇਹ ਮਾਮਲਾ ਆ ਗੇਜਾ ਸਿੰਘ ਆਪਣੇ ਸਰਹੰਦ ਦੇ ਵਿੱਚ ਰਹਿੰਦੇ ਹੈ, ਉਹਨਾਂ ਨੇ ਅਮਨ ਅਰੋੜਾ ਹੋਰਾਂ ਤੇ ਸਵਾਲ ਕੀਤੇ ਹੈ। ਮੇਰਾ ਖਿਆਲ ਹਰ ਬੰਦੇ ਨੂੰ ਕਿਸੇ ਵੀ ਧਰਮ ਦੀ ਮਾਨ ਮਰਿਆਦਾ ਦਾ ਪੂਰਾ ਖਿਆਲ ਰੱਖਣਾ ਚਾਹੀਦਾ ਹੈ।
ਜੀ। ਸੋ ਢਿੱਲੋਂ ਸਾਹਿਬ, ਸਿਮਰਨਜੀਤ ਸਿੰਘ ਮਾਨ ਨੇ, ਜਿਹੜੇ ਐਸਜੀਪੀਸੀ ਦੇ ਪ੍ਰਧਾਨ ਨੇ, ਹਰਜਿੰਦਰ ਸਿੰਘ ਧਾਮੀ ਦੇ ਨਾਲ ਮੁਲਾਕਾਤ ਕੀਤੀ ਗਈ ਉਹਨਾਂ ਨੇ।
ਹਾਂ ਬਿਲਕੁਲ ਜੀ, ਜਿਹੜੇ ਅੱਜ ਅੰਮ੍ਰਿਤਸਰ ਜਾ ਕੇ ਸਰਦਾਰ ਸਿਮਰਨਜੀਤ ਸਿੰਘ ਮਾਨ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਹ ਪ੍ਰਧਾਨ ਨੇ, ਉਹਨਾਂ ਨੇ ਹਰਜਿੰਦਰ ਸਿੰਘ ਧਾਮੀ ਜਿਹੜੇ ਪ੍ਰਧਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹਨਾਂ ਦੇ ਨਾਲ ਮੁਲਾਕਾਤ ਕੀਤੀ ਆ। ਕੁਝ ਸਮਾਂ ਵਿਚਾਰਾਂ ਹੋਈਆਂ ਨੇ। ਉਹਨਾਂ ਵਿਚਾਰਾਂ ਤੋਂ ਬਾਅਦ ਕਿਹੜੇ ਮੁੱਦੇ ਤੇ ਹੋਈਆਂ ਨੇ ਇਹਦਾ ਤਾਂ ਕੋਈ ਤੱਥ ਅਜੇ ਨਿਕਲ ਕੇ ਬਾਹਰ ਸਾਹਮਣੇ ਨਹੀਂ ਆਇਆ, ਪਰ ਕੁਝ ਸਮਾਂ ਧਾਮੀ ਸਾਹਿਬ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਇਕੱਠਿਆਂ ਮੀਟਿੰਗ ਕਰਕੇ ਗੁਜ਼ਾਰੀ ਹੈ। ਹੋ ਸਕਦਾ ਹੈ ਜਿਹੜਾ ਜਥੇਦਾਰ ਸਾਹਿਬ ਨੇ ਸਾਰੇ ਇਹ ਸੱਦਿਆ ਉੱਥੇ ਅਕਾਲ ਤਖਤ ਸਾਹਿਬ ਦੇ ਉੱਤੇ, ਹੋ ਸਕਦਾ ਕੁਝ ਉਹਦੇ ਸੰਦਰਭ ਦੇ ਵਿੱਚ ਹੀ ਕੋਈ ਗੱਲਬਾਤ ਹੋਈ ਹੋਵੇ, ਸਪਸ਼ਟ ਕੁਝ ਨਹੀਂ।
ਜੀ। ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਲੋਕ ਸਭਾ ਦੇ ਵਿੱਚ ਕਿਸਾਨਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕੀਤੀ ਗਈ ਹੈ ਜੀ।
ਦੇਖੋ, ਅੱਜ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਕਿਸਾਨਾਂ ਦੀ ਮੌਜੂਦਾ ਸਥਿਤੀ, ਕਿਸਾਨਾਂ ਦਾ ਸੰਘਰਸ਼, ਇਹ ਸਾਰੇ ਮਾਮਲਿਆਂ ਨੂੰ ਲੈ ਕੇ ਸਰਕਾਰ ਨੂੰ ਘੇਰਿਆ ਹੈ। ਉਹ ਕਹਿੰਦੇ ਜਦੋਂ ਲਾਲ ਬਹਾਦਰ ਸ਼ਾਸਤਰੀ ਸਾਹਿਬ ਨੇ ਕਿਹਾ ਸੀ ਜੈ ਜਵਾਨ ਜੈ ਕਿਸਾਨ, ਅੱਜ ਇਹ ਲੋਕ ਆਤਮ ਨਿਰਭਰ ਬਣ ਗਏ ਨੇ ਤੇ ਅੱਜ ਫਿਰ ਇਹ ਟੀਟਨੇ ਮਾਰਦੇ ਫਿਰਦੇ ਆ। ਉਹਨਾਂ ਨੇ ਕਿਸਾਨ ਦੀ ਦਸ਼ਾ ਤੇ ਵਿਸਥਾਰ ਵਿੱਚ ਗੱਲਬਾਤ ਕੀਤੀ ਹੈ ਔਰ ਕਿਹਾ ਕਿ ਪ੍ਰਧਾਨ ਮੰਤਰੀ ਜੀ, ਇਸ ਵੇਲੇ ਸਮਾਂ ਕਿਸਾਨਾਂ ਦੀ ਬਾਂਹ ਫੜੀ ਜਾਵੇ, ਕਿਸਾਨਾਂ ਦੀ ਸਥਿਤੀ ਮਾੜੀ ਹੈ, ਸਿਰਫ ਲਿਫਾਫੇਬਾਜ਼ੀ ਦੇ ਨਾਲ ਨਾ ਸਾਰਿਆ ਜਾਵੇ। ਚੰਗਾ ਹੋਵੇਗਾ ਜੇਕਰ ਤੁਸੀਂ ਕਿਸਾਨਾਂ ਦੀ ਗੱਲਬਾਤ ਕਰੋਗੇ ਉਹਨਾਂ ਨਾਲ ਤੇ ਉਹਨਾਂ ਦੇ ਮਸਲੇ ਹੱਲ ਕਰਕੇ ਉਹਨਾਂ ਨੂੰ ਧਰਨਿਆਂ ਵਗੈਰਾ ਤੋਂ ਉਠਾਓ।
ਜੀ। ਸੋ ਪੰਜਾਬ ਦੇ ਵਿੱਚ ਵਾਹਨ ਡੀਲਰਾਂ ਦੇ ਉੱਪਰ ਸ਼ਿਕੰਜਾ ਕੱਸਿਆ ਗਿਆ, ਜਿਨ੍ਹਾਂ ਨੇ ਬਕਾਇਆ ਨਹੀਂ ਦਿੱਤਾ ਉਹਨਾਂ ਦੇ ਉੱਤੇ ਕਾਰਵਾਈ ਵੀ ਕੀਤੀ ਗਈ ਹੈ ਜੀ।
ਸਾਡੇ ਟਰਾਂਸਪੋਰਟ ਮੰਤਰੀ ਨੇ ਲਾਲਜੀਤ ਸਿੰਘ ਭੁੱਲਰ ਸਾਹਿਬ, ਉਹ ਕਹਿੰਦੇ ਮੋਟਰ ਵਹੀਕਲ ਡੀਲਰਾਂ ਤੋਂ 7 ਕਰੋੜ 85 ਲੱਖ ਰੁਪਏ ਦੇ ਕਬਜ਼ਾ ਟੈਕਸ ਦੇ ਬਕਾਏ ਵਸੂਲੀ ਕਰਨ ਲਈ ਕਈ ਤਰ੍ਹਾਂ ਦੇ ਸਖਤ ਕਦਮ ਚੁੱਕੇ ਨੇ।
ਉਹਨਾਂ ਕਿਹਾ ਕਿ ਟਰਾਂਸਪੋਰਟ ਵਿਭਾਗ ਨੇ 7 ਕਰੋੜ 85 ਲੱਖ ਦੇ ਟੈਕਸ ਬਕਾਏ ਲਈ ਯੂਜ਼ਰ ਆਈਡੀ ਬੰਦ ਕਰ ਦਿੱਤੀ ਹੈ। ਮੋਟਰਕਾਰ ਵਹੀਕਲ ਡੀਲਰਸ਼ਿਪਾਂ ਨੂੰ ਨਿਯਮਤ ਕਰਨ ਲਈ ਕਦਮ ਚੱਕੇ ਗਏ ਨੇ। ਲਗਾਤਾਰ ਆਡਿਟ ਵਿਭਾਗ ਇਤਰਾਜ਼ਾਂ, ਬਕਾਇਆ ਵਸੂਲੀ ਲਈ ਕਾਰਨ ਪਾਲਣਾ ਅਤੇ ਜਵਾਬਦੇਹੀ ਨੂੰ ਸਰਕਾਰ ਬਰਕਰਾਰ ਰੱਖਣ ਲਈ ਟਰਾਂਸਪੋਰਟ ਵਿਭਾਗ ਨੂੰ ਤੁਰੰਤ ਦਖਲ ਦੀ ਲੋੜ ਹੈ। ਰਾਜ ਟਰਾਂਸਪੋਰਟ ਕਮਿਸ਼ਨ ਮੁਤਾਬਕ ਟਰਾਂਸਪੋਰਟ ਵਿਭਾਗ ਨੇ ਹੁਣ ਤੱਕ 17 ਕਰੋੜ ਤੋਂ ਵੱਧ ਬਕਾਇਆ ਰਾਸ਼ੀ ਵਸੂਲੀ ਹੈ ਤੇ 785 ਰਹਿ ਗਈ, ਅੱਧੀ ਰਹਿ ਗਈ ਹੈ ਤਕਰੀਬਨ, ਅੱਧੀ ਤੋਂ ਘੱਟ। ਸੋ ਇਹ ਅਜਿਹਾ ਕਦਮ ਹੈ ਜਿਹਦੇ ਨਾਲ ਸਰਕਾਰੀ ਖਜ਼ਾਨੇ ਦੇ ਵਿੱਚ ਚਾਰ ਛੱਲੜ ਆਉਣਗੇ
ਜੀ। ਸੋ ਸਾਹਿਬ, ਸ਼ਿਲਪਾ ਸ਼ੈਟੀ ਦੇ 15 ਟਿਕਾਣਿਆਂ ਤੇ ਈਡੀ ਵੱਲੋਂ ਰੇਡ ਕੀਤੀ ਗਈ ਹੈ ਜੀ।
ਸ਼ਿਲਪਾ ਸ਼ੈਟੀ ਸਮੇਤ 15 ਥਾਵਾਂ ਦੇ ਉੱਤੇ ਵੱਖ-ਵੱਖ ਰਾਜਾਂ ਦੇ ਵਿੱਚ ਐਨਫੋਰਸਮੈਂਟ ਡਾਇਰੈਕਟੋਰੇਟ ਦੀਆਂ ਟੀਮਾਂ ਗਈਆਂ ਨੇ। ਸ਼ਿਲਪਾ ਸ਼ੈਟੀ ਦਾ ਇੱਕ ਘਰ ਹੈ ਜਿਹਦੇ ਤੇ ਇਹ ਰੇਡ ਹੋਈ ਹੈ। ਬਾਕੀ 14 ਥਾਵਾਂ ਤੇ ਹੋਰ ਆਗੂਆਂ ਅਧਿਕਾਰੀਆਂ ਦੇ ਘਰਾਂ ਦੇ ਉੱਤੇ ਈਡੀ ਦਾ ਛਾਪਾ ਹੋਇਆ, ਪੂਰੇ ਭਾਰਤ ਦੇ ਵਿੱਚ ਹੋਇਆ। ਲਗਾਤਾਰ ਈਡੀ ਛਾਪੇਮਾਰੀ ਕਰ ਰਹੀ ਹੈ ਤੇ ਉਹ ਭਾਵੇਂ ਕੋਈ ਵੱਡਾ ਵਿਅਕਤੀ ਹੋਵੇ, ਪਰ ਥੋੜ੍ਹਾ ਜਿਹਾ ਗੱਲ ਘਿਰ ਜਾਂਦੀ ਹੈ ਜਦੋਂ ਆਪਣੇ ਵਾਲਿਆਂ ਨੂੰ ਨਰਮਾਈ ਤੇ ਦੂਜਿਆਂ ਨੂੰ ਸਖਤ ਸਾਹਮਣਾ ਕਰਨਾ ਪੈ ਰਿਹਾ। ਮੈਂ ਸਮਝਦਾ ਇਸ ਮਾਮਲੇ ਦੇ ਵਿੱਚ ਸਾਰਿਆਂ ਤੇ ਇੱਕੋ ਜਿਹਾ ਨਜ਼ਰੀਆ ਹੋਣਾ ਚਾਹੀਦਾ। ਜਿਹੜੇ ਨੇ ਵੀ ਟੈਕਸ ਵਗੈਰਾ, ਮਨੀ ਲਾਂਡਰਿੰਗ ਜਾਂ ਹੋਰ ਕੁਝ ਦੱਬਿਆ ਹੋਇਆ ਹੈ, ਉਹਨੂੰ ਤੁਰੰਤ ਪਹਿਰੇ ਦੇ ਨਾਲ ਆਪਣੇ ਅਕਾਊਂਟ ਕਲੀਅਰ ਕਰਾਉਣੇ ਚਾਹੀਦੇ ਨੇ, ਖਾਤੇ ਕਲੀਅਰ ਕਰਾਉਣੇ ਚਾਹੀਦੇ ਨੇ, ਤੇ ਨਹੀਂ ਤਾਂ ਫਿਰ ਈਡੀ, ਖਾਸ ਕਰ ਜਿੱਥੇ ਮਨੀ ਲਾਂਡਰਿੰਗ ਦਾ ਮਾਮਲਾ ਆ ਜਾਵੇ, ਉੱਥੇ ਈਡੀ ਛਾਪੇਮਾਰੀ ਕਰਦੀ ਆ। ਅੱਜ ਵੀ ਭਾਰਤ ਦੇ ਵਿੱਚ 15 ਥਾਵਾਂ ਦੇ ਉੱਤੇ ਇਹ ਛਾਪੇਮਾਰੀ ਹੋਈ ਹੈ।
ਜੀ। ਢਿੱਲੋਂ ਸਾਹਿਬ, ਮਸਜਿਦ ਦੇ ਮਾਮਲੇ ਦੇ ਵਿੱਚ ਕੋਰਟ ਵੱਲੋਂ ਰੋਕ ਲਗਾ ਦਿੱਤੀ ਗਈ ਹੈ ਜੀ।
ਕਾਹਦਾ?
ਮਸਜਿਦ ਵਾਲੇ ਮਾਮਲੇ 'ਚ ਜੀ।
ਹਾਂ, ਜਿਹੜਾ ਮਸਜਿਦ ਵਾਲਾ ਮਾਮਲਾ ਸੀਗਾ, ਇਹ ਜਗ੍ਹਾ ਹੈਗੀ ਹੈ ਉੱਤਰ ਪ੍ਰਦੇਸ਼ ਦੇ ਵਿੱਚ ਸੰਭਲ। ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਇਹ ਮਾਮਲਾ ਗਿਆ। ਮਾਨਯੋਗ ਸੁਪਰੀਮ ਕੋਰਟ ਨੇ ਹੇਠਲੀ ਅਦਾਲਤ ਨੂੰ ਆਦੇਸ਼ ਜਾਰੀ ਕਰ ਦਿੱਤੇ ਨੇ। ਉੱਥੇ ਨਵਾਂ ਕੰਮ ਕੱਢ ਲਿਆ ਇਹਨਾਂ ਨੇ, ਕਹਿੰਦੇ ਇੱਥੇ ਹਿੰਦੂ ਮੰਦਿਰ ਹੁੰਦਾ ਸੀ।
ਮਾਨਯੋਗ ਸੁਪਰੀਮ ਕੋਰਟ ਨੇ ਇਸ ਮਾਮਲੇ ਦੇ ਵਿੱਚ ਤੁਰੰਤ ਕੰਮ ਕਰਦਿਆਂ ਉਹ ਕਹਿੰਦੇ ਜਿਹੜਾ ਇਹ ਮਾਮਲਾ ਮਸਜਿਦ ਦਾ ਸੰਭਲ ਦਾ, ਇਹਦੇ ਵਿੱਚ ਨਹੀਂ ਕੋਈ ਮੁਹਿੰਮ ਚਲਾਈ ਜਾਏਗੀ। ਹੇਠਲੀ ਅਦਾਲਤ ਨੂੰ ਆਦੇਸ਼ ਦਿੱਤੇ ਨੇ ਕਿ ਇਹਦੀ ਜਿਹੜੀ ਸਰਵੇ ਹੈ, ਰਿਪੋਰਟ ਹੈ, ਉਹ ਕਿਸੇ ਵੀ ਕੀਮਤ ਤੇ ਹਾਲ ਦੀ ਘੜੀ ਨਹੀਂ ਖੋਲ੍ਹੀ ਜਾਏਗੀ। ਇਹ ਸੁਪਰੀਮ ਕੋਰਟ ਦਾ ਹੇਠਲੀ ਅਦਾਲਤ ਨੂੰ ਆਦੇਸ਼ ਹੈ।
ਜੀ, ਅੱਜ ਦੇ ਪ੍ਰੋਗਰਾਮ ਦੇ ਵਿੱਚ ਨੇ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ ਜੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡਾ ਪ੍ਰੋਗਰਾਮ ਦੇ ਵਿੱਚ ਜੁੜੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।